ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਅੱਜ ਮੇਰੇ ਨਾਲ ਕਿਸਾਨ ਨੌਜਵਾਨ ਆਗੂ ਆਗਾ। ਖਨੌਰੀ ਬਾਰਡਰ ਤੇ ਜੋ ਵੀ ਹੋਇਆ ਜਾਂ ਹੁਣ ਬਾਅਦ ਦੇ ਵਿੱਚ ਹੋ ਰਿਹਾ ਜਾਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਵੱਖ-ਵੱਖ ਚਰਚਾਵਾਂ ਚੱਲ ਰਹੀਆਂ, ਕਿਸਾਨ ਆਗੂ ਵਿਕ ਗਏ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਉਹ ਸਾਰੇ ਤੇ ਵਿਚਾਰ ਚਰਚਾ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ।
ਇੱਕ ਤਾਂ ਸਾਡੇ ਦੋਸਤਾਂ ਮਿੱਤਰਾਂ ਨੂੰ, ਜਿੰਨੇ ਵੀ ਦੇਖਣ ਵਾਲੇ ਨੇ ਵੀਡੀਓ, ਉਹਨਾਂ ਨੂੰ ਇਹ ਦੱਸੋ ਵੀ ਜਿਹੜੀ ਉਹਦੇ ਘਟਨਾ ਘਟੀ ਹੈ, ਉਹਦੇ ਘਟਨਾ ਦੇ ਵਿੱਚ ਕਿਉਂਕਿ ਵੱਖ-ਵੱਖ ਲੋਕਾਂ ਦੇ ਆ ਰਹੇ ਨੇ ਵੀ ਇਹ ਕਿਵੇਂ ਇੱਕੇ ਦਮ ਨਾ ਕੋਈ ਅਥਰੂ ਗੈਸ ਸਿੱਟੇ, ਨਾ ਲਾਠੀ ਚਾਰਜ ਹੋਇਆ, ਵੀ ਧਰਨਾ ਇੱਕੇ ਦਮ ਕਿਵੇਂ ਚੱਕਿਆ ਗਿਆ?
ਧਰਨਾ ਦੇਖੋ ਬਈ ਜਗਜੀਤ, ਪਹਿਲਾਂ ਨਾ ਜਿਹੜਾ ਮੀਟਿੰਗ ਦਾ ਸਮਾਂ ਦਿੱਤਾ ਜਾਂਦਾ, ਗਿਆਰਾਂ ਵਜੇ ਦਾ ਮੀਟਿੰਗ ਦਾ ਸਮਾਂ ਦਿੱਤਾ ਜਾਂਦਾ ਹੈਗਾ। ਜਦੋਂ ਆਗੂ ਮੀਟਿੰਗ ਦੇ ਲਈ ਜਾਂਦੇ ਨੇ ਤਾਂ ਚੰਡੀਗੜ੍ਹ ਦੇ ਵਿੱਚ ਕੀ ਹੁੰਦਾ, ਆਗੂ ਤਾਂ ਅੱਗੇ ਲੰਘ ਜਾਂਦੇ ਨੇ, ਜਿਹੜੇ ਦੂਜੇ ਨਾਲ ਵਰਕਰ ਜਾਂਦੇ ਨੇ, ਕਿਸਾਨ ਲੀਡਰ ਜਿਹੜੇ ਦੂਜੇ ਜਾਂਦੇ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਲਿਆ ਜਾਂਦਾ ਹੈਗਾ। ਕਿਉਂਕਿ ਪਹਿਲਾਂ ਮੀਟਿੰਗਾਂ ਚੱਲਦੀਆਂ ਨੇ, ਪਹਿਲਾਂ ਮੀਟਿੰਗਾਂ ਦੇ ਵਿੱਚ ਸਾਰੇ ਆਗੂਆਂ ਦੇ ਨਾਲ ਜਿੰਨੇ ਵੀ ਆਗੂ ਦੂਜੇ ਨਾਲ ਜਾਂਦੇ ਸੀ, ਉਹ ਤੁਰ ਨਾਲ ਜਾਂਦੇ ਸੀ, ਜਿੱਥੋਂ ਤੱਕ ਮੀਟਿੰਗ ਹੁੰਦੀ ਹੁੰਦੀ ਸੀ ਉੱਥੋਂ ਤੱਕ ਨਾਲ ਜਾਂਦੇ ਸੀਗੇ। ਪਰ ਉੱਥੋਂ ਹੀ ਥੋੜੀ ਸ਼ੰਕਾ ਤੇ ਹੋਈ ਸੀਗੀ ਵੀ ਇਹ ਕਿਉਂ ਰੋਕਿਆ ਜਾ ਰਿਹਾ। ਉਹ ਲੱਗ ਰਿਹਾ ਸੀਗਾ ਉਸ ਦਿਨ ਵੀ ਕੁਛ ਨਾ ਕੁਛ ਇਹ ਵਾਪਰੂਗਾ ਵੀ ਜਿਹੜਾ ਇਹਨਾਂ ਨੂੰ ਰਸਤੇ 'ਚ ਰੋਕ ਰਹੇ ਨੇ। ਫਿਰ ਉਸ ਤੋਂ ਬਾਅਦ ਜਦੋਂ ਅੰਦਰ ਜਾ ਕੇ ਗੱਲਬਾਤ ਕੀਤੀ ਜਾਂਦੀ ਹੈ, ਸਾਡੇ ਪ੍ਰਧਾਨ ਕਾਕਾ ਸਿੰਘ ਕੋਟੜਾ ਜੀ ਵੱਲੋਂ ਪੀਸੀ ਦੇ ਵਿੱਚ ਵੀ ਦੱਸਿਆ ਜਾਂਦਾ ਹੈਗਾ, ਕਿਉਂਕਿ ਜਿਹੜੀਆਂ ਦਿਨੇ ਖਬਰਾਂ ਆਉਣ ਲੱਗ ਗਈਆਂ ਸੀਗੀਆਂ, ਮੀਡੀਆ ਦੇ ਉੱਤੇ ਆਉਣ ਲੱਗ ਗਿਆ ਸੀ, ਲੱਡਾ ਕੋਠੀ ਦੇ ਕੋਲੇ ਬਹੁਤ ਜ਼ਿਆਦਾ ਪੁਲਿਸ ਇਕੱਠੀ ਹੋ ਰਹੀ ਆ, ਵੀ ਬੱਸਾਂ ਇਕੱਠੀਆਂ ਹੋ ਰਹੀਆਂ ਨੇ, ਵੀ ਵੱਖ-ਵੱਖ ਜ਼ਿਲ੍ਹਿਆਂ ਤੋਂ ਪੁਲਿਸ ਲਿਆ ਕੇ ਲੱਡਾ ਕੋਠੀ ਵਿੱਚ ਖੜਾਈ ਜਾ ਰਹੀ ਆ। ਉਹ ਜੋ ਸਵਾਲ ਕੀਤਾ ਤਾਂ ਉਹਨਾਂ ਦਾ ਜਵਾਬ ਇਹ ਸੀਗਾ ਵੀ ਅਸੀਂ ਤਾਂ ਜਿਹੜਾ ਨਸ਼ਿਆਂ ਦੀ ਮੁਹਿੰਮ ਚੱਲੀ ਜਾਂਦੀ ਹੈ ਪੰਜਾਬ ਦੇ ਵਿੱਚ, ਨਸ਼ਾ ਰੋਕਣ ਦੀ ਮੁਹਿੰਮ ਚੱਲੀ ਜਾਂਦੀ ਹੈ, ਉਹਦਾ ਕਰਕੇ ਵੀ ਇਹ ਬੰਦੋਬਸਤ ਕੀਤਾ ਹੋਇਆ ਹੈਗਾ ਤੇ ਨਾ ਕਿ ਅਸੀਂ ਕਿਸਾਨਾਂ ਦੀ ਦਾ ਖਾਤਰ। ਉਹਦੇ ਵਿੱਚ ਹੀ ਉਹਨਾਂ ਨਾਲ ਗੱਲਬਾਤ ਤੇ ਕਿਸਾਨ ਇਸ ਵਿਸ਼ਵਾਸ 'ਚ ਆ ਗਏ। ਵਿਸ਼ਵਾਸ 'ਚ ਆਉਣ ਦੇ ਕਾਰਨ ਹੀ ਤੇ ਜਦੋਂ ਮੀਟਿੰਗ ਖਤਮ ਹੁੰਦੀ ਆ, ਆਗੂਆਂ ਨੂੰ ਉੱਥੇ ਡਿਟੇਨ ਕਰ ਲਿਆ ਜਾਂਦਾ, ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ, ਕਾਕਾ ਸਿੰਘ ਕੋਟੜਾ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਮੈਨੂੰ ਘਾੜ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਸਰਵਣ ਸਿੰਘ ਪੰਧੇਰ ਨੂੰ, ਜਿੰਨੇ ਵੀ ਸਾਡੇ ਆਗੂ ਉੱਥੇ ਮੀਟਿੰਗ ਦੇ ਵਿੱਚ ਜਾਂਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਡਿਟੇਨ ਕਰ ਲੈਂਦੇ ਨੇ। ਡਿਟੇਨ ਕਰਨ ਤੋਂ ਬਾਅਦ ਉਹ ਫੌਰੀ ਐਕਸ਼ਨ ਕੀ ਕਰਦੇ ਨੇ, ਉੱਥੋਂ ਚਾਲੇ ਪਾ ਦਿੰਦੇ ਨੇ ਬਾਈ ਸ਼ੰਭੂ ਬਾਰਡਰ ਕਣੀ ਤੇ ਖਨੌਰੀ ਬਾਰਡਰ ਕਣੀ।
ਜੀ।
ਹਾਂ, ਜਿਸ ਦੀ ਕਿ ਬਕਾਇਦਾ ਮੈਂ ਨਾ ਇੱਕ ਕਲਿੱਪ ਵੀ ਬਣਾਈ ਹੈ, ਸ਼ਾਇਦ ਮੈਂ ਆਪਦੇ ਫੇਸਬੁੱਕ ਮੀਡੀਆ, ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤੀ ਆ। ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਗੱਡੀਆਂ ਆਉਂਦੇ ਨੇ, ਕਿ ਦਮ ਗੱਡੀਆਂ ਜੋ ਐਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ, ਕਾਫਲਾ ਆਉਂਦਾ, ਬਹੁਤ ਵੱਡਾ ਕਾਫਲਾ ਆਉਂਦਾ, ਆ ਕੇ ਰੁਕ ਜਾਂਦਾ। ਜਿਸ ਦੀ ਅਗਵਾਈ ਕਿ ਖਨੌਰੀ ਬਾਰਡਰ ਦੇ ਉੱਤੇ ਮਨਦੀਪ ਸੰਧੂ ਜਿਹੜੇ ਆਪਣੇ ਸ਼ਾਇਦ ਆਈ ਜੀ ਨੇ, ਉਹ ਕਰ ਰਹੇ ਹੁੰਦੇ ਨੇ।
ਜੀ।
ਹਾਂ, ਆਉਣ ਸਾਰ ਬਈ ਉਹਨਾਂ ਵੱਲੋਂ ਕਿਹਾ ਜਾਂਦਾ ਗਾ ਕਿ ਤੁਸੀਂ ਸਾਡੇ ਸਾਰੇ ਸਤਿਕਾਰਯੋਗ ਹੋ, ਸਾਡੇ ਬਜ਼ੁਰਗ ਹੋ, ਵੀ ਆਪਣੀ ਜਿਹੜੀ ਬੌਂਡਿੰਗ ਪਹਿਲਾਂ ਰਹੀ ਇੱਕ ਦੂਜੇ ਨਾਲ ਗੱਲਬਾਤ ਦੀ ਆਪਣੀ ਸਹੀ ਰਹੀ ਆ। ਤੇ ਆਪਣੇ ਸਾਡੇ ਆਗੂ ਹੁੰਦੇ ਨੇ ਅੱਗੇ ਬਈ, ਜਿਵੇਂ ਉੱਥੇ ਸੀਗੇ ਆਪਣੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੀਗੇ ਆਪਣੇ ਸੰਦੋਹਾ ਸਾਹਿਬ, ਉੱਥੇ ਖੜੇ ਸੀਗੇ। ਉਹਨਾਂ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਾਪੂ ਜੀ ਅਸੀਂ ਨਹੀਂ ਚਾਹੁੰਦੇ ਵੀ ਆਪਣੇ 'ਚ ਕੋਈ ਤਕਰਾਰ ਹੋਵੇ, ਲੜਾਈ ਹੋਵੇ, ਤੇ ਪਰ ਆਪਣੇ ਆਗੂ ਵੱਲੋਂ ਇਹੀ ਕਿਹਾ ਗਿਆ ਵੀ ਅਸੀਂ ਵੀ ਕਿਸੇ ਤਕਰਾਰ 'ਚ ਲੜਾਈ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਸ਼ਾਂਤਮਈ ਧਰਨਾ ਜਿਹੜਾ ਸਾਡਾ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਹੈਗਾ।
ਵੀ ਅੱਗੇ ਵੀ ਅਸੀਂ ਸ਼ਾਂਤਮਈ ਧਰਨਾ ਚੱਲਦਾ ਰੱਖਣਾਗਾ, ਵੀ ਅਸੀਂ ਕੋਈ ਤਕਰਾਰਬਾਜ਼ੀ ਨਹੀਂ ਕਰਨੀ। ਤਾਂ ਉਹਨਾਂ ਵੱਲੋਂ ਸਖਤ ਸ਼ਬਦਾਂ 'ਚ ਕਿਹਾ ਜਾਂਦਾ ਬਾਈ ਵੀ ਕੋਈ ਵੀ ਸਵਾਲ ਜਵਾਬ ਨਹੀਂ ਕਰਨਾਗਾ, ਵੀ ਇੱਕ ਜਿਹੜੇ ਕੋਈ ਆਗੂ ਤੁਹਾਡੇ ਮੇਨ ਨੇ ਉਹ ਪੁੱਛ ਸਕਦੇ ਨੇ, ਵੀ ਅਸੀਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੇ ਆ ਵੀ ਸਰਕਾਰ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ, ਵੀ ਅਸੀਂ ਇਹਨੂੰ ਕਲੀਅਰ ਕਰਾਂਗੇ, ਇੱਕ ਸੌ ਇੱਕ ਪਰਸੈਂਟ ਕਲੀਅਰ ਕਰਾਂਗੇ, ਉਹ ਤੁਸੀਂ ਦੇਖੋ ਵੀ ਕਿਵੇਂ ਕਰਾਉਣਾ, ਵੀ ਚੁੱਪ ਕਰਕੇ ਬੱਸਾਂ 'ਚ ਬੈਠਣਾ ਜਾਂ ਦੂਜੇ ਤਰੀਕੇ ਨਾਲ, ਠੀਕ ਹੈ।
ਹੂੰ ਹੂੰ
ਜਾਂ ਤਾਂ ਉਹ ਕਹਿੰਦੇ ਵੀ ਚੁੱਪ ਕਰਕੇ ਬੱਸਾਂ 'ਚ ਚੜ੍ਹ ਜਾਓ, ਤੇ ਜੇ ਕੋਈ ਤੁਸੀਂ ਤਕਰਾਰਬਾਜ਼ੀ ਕਰੋਗੇ ਫਿਰ ਅਸੀਂ ਆਇਡੈਂਟੀਫਾਈ ਕਰਕੇ ਵੀ ਜਿਹੜੇ ਜਿਹੜੇ ਕੋਈ ਹੁੱਲੜਬਾਜ਼ੀ ਕਰਨਗੇ ਉਹਨਾਂ ਤੇ ਸਖਤ ਬਈ ਕਾਰਵਾਈ ਕਰਾਂਗੇ।
ਹੂੰ
ਤੇ ਉਸੇ ਲੋਟ ਬਈ ਫਿਰ ਉਹਨਾਂ ਨੂੰ ਘੇਰਾ ਪਾ ਕੇ ਜਿਹੜੇ ਪਹਿਲੇ ਨਾਕੇ ਤੇ ਬੈਠੇ ਨੇ ਚੱਕ ਕੇ ਉਹਨਾਂ ਨੂੰ ਬੱਸਾਂ ਚੜ੍ਹਾ ਲੈਂਦੇ ਨੇ।
ਇੰਨੀ ਗੱਲ ਤੇ ਫਿਰ ਕਿਸਾਨ ਮੰਨ ਗਏ ਨਾਲ ਦੀ ਨਜ਼ਰ ਉਹਨਾਂ ਨੇ ਕਿਹਾ
ਕਿਸਾਨਾਂ ਦੀ ਬਈ ਜਦੋਂ ਗੱਲ ਹੁੰਦੀ ਹੈ ਨਾ, ਜਦੋਂ ਦੇਖਿਆ ਜਾਵੇ, ਦੇਖੋ ਉਹਨਾਂ ਨੇ ਜਿਹੜੀ ਗੱਲ ਕਹੀ ਵੀ ਅਸੀਂ ਸਾਡੀ ਜਿਹੜੀ ਹੁਣ ਸਾਡੀ ਗਿਣਤੀ ਆ ਵੀ ਉਹ ਤਿੰਨ ਹਜ਼ਾਰ ਦੇ ਲਗਭਗ ਆ, ਵੀ ਇੰਨੀ ਗਿਣਤੀ ਅਸੀਂ ਇੱਥੇ ਪਹੁੰਚ ਗਏ ਤੇ ਇੰਨੀ ਗਿਣਤੀ ਹੋਰ ਆ ਰਹੀ ਆ। ਜਿਹੜੀ ਬਈ ਕਿਸਾਨਾਂ ਦੀ ਗਿਣਤੀ ਹੁੰਦੀ ਆ ਉਹ ਤਕਰੀਬਨ ਤਿੰਨ ਚਾਰ ਸੌ ਹੀ ਹੁੰਦੀ ਆ
ਜਿਹੜੀ ਰੈਗੂਲਰ ਚੱਲਦੀ ਸੀ ਉੱਥੇ।
ਜਿਹੜੀ ਰੈਗੂਲਰ ਹੁਣ ਚੱਲ ਰਹੀ ਸੀ, ਕਿਉਂਕਿ ਤਿੰਨ ਚਾਰ ਸੌ ਗਿਣਤੀ ਦੇ ਵਿੱਚ ਤੇ ਉੱਧਰੋਂ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਵੀ ਜੇ ਆਪਾਂ ਚਾਹੀਏ ਵੀ ਆਪਾਂ ਉਹਨਾਂ ਨੂੰ ਰੋਕ ਲੈਂਦੇ, ਪ੍ਰਸ਼ਾਸਨ ਨੂੰ ਨਹੀਂ ਰੋਕ ਸਕਦੇ ਸੀਗੇ।
ਹੂੰ
ਉੱਥੇ ਫਿਰ ਵੀ ਆਪਾਂ ਸ਼ਾਂਤਮਈ ਰਹਿਣਾਗਾ, ਕੋਈ ਆਪਾਂ ਕੋਈ ਹੁੱਲੜਬਾਜ਼ੀ ਤਾਂ ਬਈ ਕਰਨੀ ਨਹੀਂ ਹੁੰਦੀ, ਠੀਕ ਆ ਨਾ, ਵੀ ਉਹ ਆਪਾਂ ਨੂੰ ਫਿਰ ਵੀ ਉਹਨਾਂ ਧੱਕੇ ਨਾਲ ਬਈ ਲਈ ਜਾਣਾ ਸੀਗਾ।
ਹੂੰ ਹੂੰ ਜਿਵੇਂ ਸ਼ਾਂਤਮਈ ਤਰੀਕੇ ਨਾਲ ਚਲੋ ਕਿਸਾਨ ਬੱਸਾਂ 'ਚ ਚੜਾ ਕੇ ਪੁਲਿਸ ਨੇ ਅਲੱਗ ਇੱਕ ਕੋਈ ਜਗ੍ਹਾ ਜੇਲ੍ਹ ਬਣਾਈ, ਪੈਲਸ ਨੂੰ ਜੇਲ੍ਹ ਬਣਾਇਆ ਗਿਆ, ਓਪਨ ਜੇਲ੍ਹ ਬਣਾਈ ਗਈ, ਤੇ ਜਿਹੜਾ ਕਿਸਾਨਾਂ ਦਾ ਸਮਾਨ ਸੀ ਉਹਨੂੰ ਉਹਨੂੰ ਤੋੜ ਭੰਨ ਕੀਤੀ ਗਈ, ਉਹਨਾਂ ਦੀ ਕੋਈ ਦੇਖ ਰੇਖ ਨਹੀਂ ਕੀਤੀ ਗਈ।
ਹਾਂ ਹਾਂਜੀ ਬਈ। ਹੂੰ
ਜੇ ਕਿਸਾਨਾਂ ਨੂੰ ਇਸੇ ਤਰ੍ਹਾਂ ਹੀ ਕਿਹਾ ਜਾਂਦਾ ਵੀ ਜਿਹਦੇ ਟਰੈਕਟਰ ਨੇ ਆਪਦੇ ਲਿਜਾ ਸਕਦਾ ਜਾਂ ਟਰਾਲੀਆਂ ਨੇ ਲਿਜਾ ਸਕਦਾ, ਵੀ ਤੁਹਾਨੂੰ ਇੰਨੇ ਇੰਨਾ ਸਮਾਂ ਦਿੱਤਾ ਜਾਂਦਾ ਗਾ, ਇਹ ਵੀ ਹੋ ਸਕਦਾ ਸੀ।
ਹੂੰ ਹੋ ਸਕਦੇ ਬਿਲਕੁਲ ਬਈ। ਦੇਖੋ ਜਦੋਂ ਇਹਨਾਂ ਨੇ ਆਗੂ ਨੂੰ ਡਿਟੇਨ ਕਰ ਲਿਆ, ਠੀਕ ਹੈ, ਇਹਨਾਂ ਨੇ ਜਦੋਂ ਕਹਿ ਤਾ ਵੀ ਅਸੀਂ ਧਰਨੇ ਕਲੀਅਰ ਕਰਾਉਣੇ ਨੇ, ਉੱਥੇ ਬਈ ਇਹ ਸਮਾਂ ਦਿੰਦੇ ਵੀ ਠੀਕ ਆ ਭਾਈ ਇਸ ਤੋਂ ਬਾਅਦ ਅਸੀਂ ਬਲ ਦਾ ਪ੍ਰਯੋਗ ਕਰਾਂਗੇ, ਵੀ ਤੁਹਾਨੂੰ ਅਸੀਂ ਕੱਲ੍ਹ ਤੱਕ ਦਾ ਜਾਂ ਪਰਸੋਂ ਤੱਕ ਦਾ ਸਮਾਂ ਦਿੰਦੇ ਹਾਂ ਵੀ ਆਪਦੇ ਟਰੈਕਟਰ ਟਰਾਲੀਆਂ ਜੋ ਵੀ ਆਪਦਾ ਸਾਜੋ ਸਮਾਨ ਆ ਭਾਈ ਆਪਦਾ ਤੁਸੀਂ ਇੱਥੋਂ ਲੈ ਕੇ ਜਾਓ, ਠੀਕ ਹੈ ਨਾ।
ਹੂੰ
ਉਹ ਵੀ ਗੱਲ ਹੋ ਸਕਦੀ ਸੀਗੀ ਵੀ ਜੇਕਰ ਤੁਸੀਂ ਸ਼ਾਂਤਮਈ ਤਰੀਕੇ ਨਾਲ ਲੈ ਜਾਓਗੇ ਤਾਂ ਸਹੀ ਆ, ਨਹੀਂ ਭਾਈ ਅਸੀਂ ਬਲ ਦਾ ਪ੍ਰਯੋਗ ਕਰਕੇ ਵੀ ਅਸੀਂ ਚੁਕਾਵਾਂਗੇ, ਠੀਕ ਹੈ।
ਹੂੰ
ਫਿਰ ਵੀ ਭਾਈ ਕਿਸਾਨਾਂ ਨੇ ਆਪਦਾ ਵੀ ਸਮਾਨ ਉਹ ਚੱਕ ਲੈਣਾ ਸੀਗਾ ਤੇ ਉਹਨਾਂ ਦੀ ਖੱਜਲ ਖੁਆਰੀ ਨਹੀਂ ਹੋਣੀ ਸੀ, ਤੇ ਇਹਨਾਂ ਦੀ ਜਿਹੜੀ ਲੱਖਾਂ ਦੇ ਸਮਾਨ ਦਾ ਜਿਹੜਾ ਇੱਥੇ ਉੱਥੇ ਨੁਕਸਾਨ ਹੋਇਆ ਉਹ ਨਹੀਂ ਹੋਣਾ ਸੀਗਾ।
ਹੂੰ
ਬਹੁਤ ਵੱਡਾ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆਗਾ, ਪੁੱਤਾਂ ਵਰਗੇ ਹੁੰਦੇ ਆ ਬਈ ਕਿਸਾਨਾਂ ਦੇ ਟਰੈਕਟਰ ਟਰਾਲੀਆਂ, ਜਿਹੜੇ ਉਹਨਾਂ ਦੇ ਪੁੱਤਾਂ ਵਰਗਾ ਸਮਾਨ ਉਹਨਾਂ ਨੇ ਉੱਥੇ ਲਿਜਾ ਕੇ ਖਤਾਨਾਂ 'ਚ ਸੁੱਟਤਾ ਬਈ, ਇੱਕ ਖੁੱਲ੍ਹਾ ਜਿਹਾ ਗਰਾਊਂਡ ਸੀ ਉੱਥੇ ਸੁੱਟਤਾ, ਜਿੱਥੋਂ ਕਿ ਲੱਖਾਂ ਲੋਕਾਂ ਨੇ ਚੋਰੀ ਕਰ ਲਏ ਬਈ।
ਹੂੰ ਟਰੈਕਟਰਾਂ ਦੀਆਂ ਬੈਟਰੀਆਂ ਤੱਕ ਨਹੀਂ ਛੱਡੀਆਂ।
ਹੂੰ ਟਰੈਕਟਰਾਂ ਦੀਆਂ ਬੈਟਰੀਆਂ ਬਾਈ, ਗੈਸ ਸਿਲੰਡਰ ਵਗੈਰਾ ਜੋ ਵੀ ਕਿਸਾਨਾਂ ਦਾ ਕੀਮਤੀ ਸਮਾਨ ਸੀ ਸਾਰਾ ਚੱਕ ਚੱਕ ਕੇ ਬਾਈ ਉਹ ਲਿਜਾਈ ਗਏ।
ਹੂੰ ਹੂੰ ਤੇ ਜਿਹੜੀਆਂ ਇੱਕ ਟਰਾਲੀਆਂ ਚੋਰੀ ਦੀਆਂ ਵੀਡੀਓ ਆਉਂਦੀਆਂ ਵੀ ਟਰਾਲੀਆਂ ਚੋਰੀ ਹੋਈਆਂ ਨੇ ਤੇ ਉਹ ਮਿਲ ਵੀ ਰਹੀਆਂ ਨੇ, ਕਈ ਜਿਵੇਂ ਸੋਸ਼ਲ ਮੀਡੀਆ ਤੇ ਦੇਖਦੇ ਆ, ਕੋਈ ਆਮ ਆਦਮੀ ਪਾਰਟੀ ਦੇ ਕੋਈ ਉਹ ਬੰਦੇ ਨੇ ਜਾਂ ਉਹਨਾਂ ਦੇ ਘਰਾਂ ਚੋਂ ਮਿਲਦੀਆਂ ਨੇ, ਉਹਨੂੰ ਕਿਵੇਂ ਦੇਖਦੇ?
ਹੂੰ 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 ਦੇਖੋ ਬਈ, ਇਹ ਨਾ ਜਿਹੜੀਆਂ ਹੁਣ ਜਿਹੜੀਆਂ ਟਰਾਲੀਆਂ, ਹੁਣ ਦੇਖੋ ਤੁਹਾਨੂੰ ਪਤਾ ਵੀ ਟਰਾਲ ਲੱਖਾਂ ਦੀ ਕੀਮਤ 'ਚ ਟਰਾਲੀ ਤਿਆਰ ਹੁੰਦੀ ਹੈ, ਇੱਕ ਦੋ ਦੋ ਢਾਈ ਢਾਈ ਲੱਖ ਦੇ ਵੱਡੇ ਟਰਾਲੇ ਤਿਆਰ ਹੁੰਦੇ, ਚਾਰ ਚਾਰ ਲੱਖ ਦੀਆਂ ਟਰਾਲੀਆਂ ਤਿਆਰ ਹੁੰਦੀਆਂ ਨੇ।
ਹੂੰ ਚਾਰ ਚਾਰ ਲੱਖ ਦੀ ਟਰਾਲੀ। ਹੂੰ
ਖਾਸ ਕਰਕੇ ਮਾਝੇ ਏਰੀਏ ਦੇ ਜਿਹੜੇ ਟਰਾਲੇ ਬਣਦੇ, ਉਹ ਵੱਡੇ ਟਰਾਲੇ ਤਿਆਰ ਕਰਦੇ, ਵੱਡੇ ਟਰੈਕਟਰ ਤਿਆਰ ਕਰਦੇ, ਹਾਂ ਪੰਜ ਪੰਜ ਲੱਖ ਦੇ ਟਰਾਲੇ ਬਣਦੇ, ਉਹਨਾਂ ਨੂੰ ਟਾਰਗੇਟ ਕਰਕੇ ਉਹ ਚੁਣੀਆਂ ਗਈਆਂ ਤੇ ਉਹ ਚੋਰੀ ਕੀਤੀਆਂ ਗਈਆਂ ਬਈ।
ਹੂੰ ਉਹ ਪੰਜ ਪਲੱਸ, ਉਹ ਪੰਜ ਲੱਖ ਤੋਂ ਉੱਪਰ। ਹੂੰ ਹੂੰ
ਤੇ ਇਹ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹੀ ਸਰਕਾਰ ਦੇ ਜਿਹੜੇ ਮੰਨ ਲਓ ਸਰਕਾਰ ਦੇ ਵਿੱਚ ਬੰਦੇ ਬੈਠੇ ਨੇ ਕੁਛ, ਜਿਨ੍ਹਾਂ ਨੂੰ ਸਰਕਾਰ ਦੀ ਸ਼ਹਿ ਸੀ, ਉਹੀ ਟਰਾਲੀਆਂ ਉੱਥੋਂ ਲਿਆ ਕੇ ਉਹਨਾਂ ਨੇ ਆਪਦੇ ਗਰਾਜ ਵਗੈਰਾ 'ਚ ਲਾ ਲੈਣਾ। ਉਹ ਤਾਂ ਲੋਕਾਂ ਦੇ ਕਲੀਅਰ ਵੀਡੀਓ ਆ ਗਈਆਂ ਬਈ ਸਾਰੀਆਂ, ਇਹਨਾਂ ਨੇ ਚੋਰੀ ਕੀਤੀਆਂ।
ਤੇ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਇਹਦੀ ਭਰਪਾਈ ਕੌਣ ਕਰੂ? ਜਿਹੜੀਆਂ ਟਰਾਲੀਆਂ ਕੁਛ ਤਾਂ ਲੱਭ ਗਈਆਂ, ਜਿਹੜੀਆਂ ਨਹੀਂ ਲੱਭੀਆਂ ਜਾਂ ਇਹਨਾਂ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੂਗਾ?
ਇਹਦੀ ਜਿੰਨਾ ਵੀ ਬਈ ਨੁਕਸਾਨ ਹੋਇਆ ਕਿਸਾਨਾਂ ਦਾ, ਉਹਦੀ ਭਰਪਾਈ ਪੰਜਾਬ ਸਰਕਾਰ ਕਰੂਗੀ, ਕਿਉਂਕਿ ਪੰਜਾਬ ਸਰਕਾਰ ਦੀ ਸ਼ਹਿ ਤੇ ਇਹ ਕੰਮ ਹੋਇਆ। ਜਿਹੜੀ ਚੋਰੀ ਵੀ ਹੋ ਰਹੀ ਹੈ ਪੰਜਾਬ ਸਰਕਾਰ ਦੀ ਸ਼ਹਿ ਤੇ ਹੋ ਰਹੀ ਹੈ ਬਈ। ਇਹਦੇ ਨੁਕਸਾਨ ਦੀ ਭਰਪਾਈ ਇੱਕ ਸੌ ਇੱਕ ਪਰਸੈਂਟ ਸਰਕਾਰ ਸਰਕਾਰ ਹੀ ਕਰੂਗੀ, ਹਾਂ ਕਿਸਾਨ ਸਰਕਾਰ ਤੋਂ ਕਰਾਉਣਗੇ।
ਹੂੰ ਤੇ ਇੱਕ ਪਾਸੇ ਇੱਕ ਨਿੱਜੀ ਚੈਨਲ ਤੇ ਇੱਕ ਇੰਟਰਵਿਊ ਚੱਲ ਰਹੀ ਸੀ, ਉਹ ਕਹਿ ਰਹੇ ਸੀ ਵੀ ਮਿਲੀ ਭੁਗਤ ਆ ਕਿਸਾਨਾਂ ਨਾਲ, ਮਿਲੀ ਭੁਗਤ ਆ, ਗਿਣਤੀ ਘਟ ਗਈ ਸੀ, ਕਿਸਾਨ ਵੀ ਉੱਠਣਾ ਚਾਹੁੰਦੇ ਸੀ, ਜੇ ਉਹ ਆਪਣੇ ਆਪ ਬੈਕ ਮੁੜਦੇ ਸੀ ਤਾਂ ਉਹਨਾਂ ਦੀ ਬਦਨਾਮੀ ਕਿੰਨੀ ਡਰਦੇ ਸੀ ਉਹ, ਵੀ ਇਹ ਇੱਕ ਮਿਲੀ ਭੁਗਤ ਸਰਕਾਰ ਦੇ ਨਾਲ ਹੋ ਕੇ ਸਾਰਾ ਇਹ ਸ਼ੜਯੰਤਰ ਰਚਿਆ ਗਿਆ।
ਦੇਖੋ ਬਈ, ਇੱਕ ਸੌ ਦਸ ਬਾਰਾਂ ਦਿਨ ਹੋ ਗਏ ਪ੍ਰਧਾਨ ਜੀ ਮਰਨ ਵਰਤੇ ਬੈਠੇ ਹੋਏ ਨੇ, ਸਿਰਫ ਇਕੱਲਾ ਪਾਣੀ ਲੈ ਰਹੇ ਸੀਗੇ।
ਹੂੰ
ਫਿਰ ਜਦੋਂ ਉਦੋਂ ਬਾਅਦ ਜਦੋਂ ਲੰਮਾ ਸਮਾਂ ਮਰਨ ਵਰਤੇ ਬੈਠੇ ਰਹਿੰਦੇ ਨੇ, ਫਿਰ ਪ੍ਰਪੋਜ਼ਲ ਆਉਂਦਾ ਗਾ ਸੈਂਟਰ ਵੱਲੋਂ ਇੱਕ ਮੀਟਿੰਗਾਂ ਦਾ ਵੀ ਦੌਰ ਆਪਾਂ ਦੁਬਾਰਾ ਸ਼ੁਰੂ ਕਰਨ ਲੱਗੇ ਹਾਂ, ਉਹਦੇ ਆਧਾਰ 'ਤੇ ਉਹਨੇ ਮੈਡੀਕਲ ਟਰੀਟਮੈਂਟ ਸ਼ੁਰੂ ਕੀਤਾ ਸੀ। ਤੁਹਾਨੂੰ ਵੀ ਪਤਾ ਬਈ, ਇੱਕ ਰੋਟੀ ਪਾਣੀ ਖਾ ਕੇ ਤਾਂ ਬੰਦਾ ਜਿਉਂਦਾ ਰਹਿ ਸਕਦਾ, ਮੈਡੀਕਲ ਟਰੀਟਮੈਂਟ ਤੇ ਕਿੰਨਾ ਕੁ ਬੰਦਾ ਸਮਾਂ ਜਿਉਂਦਾ ਰਹਿ ਸਕਦਾ, ਕਿੰਨਾ ਕੁ ਚੱਲ ਫਿਰ ਸਕਦਾ ਹੈਗਾ। ਆਪਦੀ ਜਾਨ ਦੀ ਬਾਜੀ ਜਿਹੜੀ ਦਾਅ ਤੇ ਲਾਈ ਬੈਠੇ ਕਿ ਅਜਿਹੀਆਂ ਗੱਲਾਂ ਬਈ ਉਹਨਾਂ ਉਹ ਅਜਿਹੀਆਂ ਗੱਲਾਂ ਕਰਨਗੇ। ਪਹਿਲੀ ਗੱਲ ਤਾਂ ਉਹਨਾਂ ਲੋਕਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਜਿਹੜੇ ਅਜਿਹੀਆਂ ਗੱਲਾਂ ਕਰ ਰਹੇ ਨੇ।
ਹੂੰ
ਇਹ ਬਿਲਕੁਲ ਵੀ ਕਦੇ ਵੀ ਇਹ ਨਹੀਂ ਹੋ ਸਕਦਾ ਬਈ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਦੀ ਜਾਨ ਦੀ ਬਾਜੀ ਲਾਈ ਬੈਠੇ ਨੇ। ਅੱਜ ਵੀ ਜੇ ਉਹਨਾਂ ਨੂੰ ਡਿਟੇਨ ਕੀਤਾ ਹੋਇਆ ਬਾਈ, ਉਹਨਾਂ ਨੇ ਪਾਣੀ ਤੱਕ ਵੀ ਲੈਣਾ ਬੰਦ ਕਰਤਾ। ਤੇ ਇੱਥੇ ਤੁਸੀਂ ਦੇਖੋ ਕਿ ਲੱਗਦਾ ਹੈਗਾ ਵੀ ਇਹਨਾਂ ਨੇ ਕੋਈ ਸਰਕਾਰ ਨਾਲ ਕੋਈ ਮਿਲੀ ਭੁਗਤ ਕੀਤੀ ਹੋਊਗੀ।
ਹੂੰ
ਇਹ ਸਰਾਸਰ ਝੂਠੀਆਂ ਨੇ ਵੀ ਝੂਠੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ।
ਕਿਸਾਨਾਂ ਦੀ ਕਮਜ਼ੋਰੀ ਕਿੱਥੇ ਰਹਿ ਗਈ? ਜੇ ਆਪਾਂ ਗੱਲ ਕਰੀਏ ਵੀ ਜਿਹੜਾ ਮੋਰਚਾ ਹੁਣ ਫੇਲ ਹੋ ਗਿਆ, ਬਾਰਡਰ ਖਾਲੀ ਕਰਵਾ ਲਏ, ਕਮਜ਼ੋਰੀ ਕਿੱਥੇ ਰਹਿ ਗਈ? ਜਾਂ ਕਿਸਾਨ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੋਈਆਂ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ ਸੀ, ਜਾਂ ਅੱਗੇ ਤੋਂ ਇਕੱਠੇ ਹੋ ਕੇ ਦੁਬਾਰਾ ਜੇ ਮੋਰਚਾ ਜਿੱਤਣਾ ਜਾਂ ਮੰਗਾਂ ਮਨਵਾਉਣੀਆਂ ਨੇ ਜਾਂ ਐਮਐਸਪੀ ਲਾਗੂ ਕਰਾਉਣੀ ਹੈ, ਜਾਂ ਅੱਗੇ ਤੋਂ ਇਕੱਠੇ ਹੋਣਾ ਪਊ ਸਾਰੀਆਂ ਜਥੇਬੰਦੀਆਂ ਨੂੰ?
ਇਹ 'ਚ ਨਾ ਬਈ ਆਪਾਂ ਜੇ ਆਪਾਂ ਕਹੀਏ ਮੋਰਚੇ ਨੂੰ ਫੇਲ ਨਹੀਂ ਕਹਿ ਸਕਦੇ, ਮੋਰਚਾ ਨਹੀਂ ਫੇਲ ਹੋਇਆ, ਮੋਰਚਾ ਹਾਲੇ ਵੀ ਚੱਲ ਰਿਹਾ ਹੈਗਾ। ਕਿਉਂਕਿ ਸਾਡੇ ਜਿਹੜੇ ਸਾਡੇ ਜਰਨੈਲ ਜਗਜੀਤ ਸਿੰਘ ਡੱਲੇਵਾਲ ਜੀ ਵਾਲੇ ਮਰਨ ਵਰਤੇ ਬੈਠੇ ਨੇ, ਉਹਨਾਂ ਨੇ ਪਾਣੀ ਤੱਕ ਲੈਣਾ ਬੰਦ ਕਰਤਾ। ਉਹਨਾਂ ਨੇ ਕੀ ਕਿਹਾ ਹੈਗਾ ਵੀ ਜਦੋਂ ਤੱਕ ਕਿਸਾਨਾਂ ਦਾ ਜਿੰਨਾ ਸਮਾਨ ਲੈ ਕੇ ਉਹ ਚੀਜ਼ ਦੀ ਭਰਪਾਈ ਨਹੀਂ ਹੁੰਦੀ, ਸਾਰੇ ਆਗੂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਸਾਡਾ ਜਿਹੜਾ ਮੀਟਿੰਗਾਂ ਦਾ ਦੌਰ ਨਹੀਂ ਸ਼ੁਰੂ ਕੀਤਾ ਜਾਂਦਾ, ਉਹਨਾਂ ਟਾਈਮ ਮੈਂ ਪਾਣੀ ਦੀ ਘੁੱਟ ਤੱਕ ਨਹੀਂ ਪੀਊਂਗਾ। ਅੰਦੋਲਨ ਉਸੇ ਤਰੀਕੇ ਦੇ ਨਾਲ ਚੱਲ ਰਿਹਾ ਹੈਗਾ। ਠੀਕ ਹੈ, ਇੱਕ ਗੱਲ ਇਹ ਜ਼ਰੂਰ ਹੋਈ ਹੈ ਬਾਈ, ਜਿਹੜਾ ਜਥੇਬੰਦੀਆਂ ਦੇ ਵਿੱਚ ਆਪਸੀ ਫਰਕ ਪਿਆ ਹੈਗਾ, ਕਿਉਂਕਿ ਮੀਟਿੰਗਾਂ ਜਥੇਬੰਦੀ ਐਸਕੇਐਮ ਨਾਲ ਵੀ ਮੀਟਿੰਗਾਂ ਹੁੰਦੀਆਂ ਨੇ। ਐਸਕੇਐਮ ਨੂੰ ਉੱਥੇ ਚਾਹੀਦਾ ਸੀਗਾ ਉਹ ਲੰਮਾ ਸਮਾਂ ਲੈਣ ਦੀ ਬਜਾਏ ਇੱਕ ਇੱਕ ਕੋਈ ਸਮਝੌਤਾ ਇਹਨਾਂ ਨੇ ਕਰਨਾ ਸੀਗਾ, ਦੋਨਾਂ ਫੋਰਮਾਂ ਦੇ ਨਾਲ ਐਸਕੇਐਮ ਨਾਲ ਸਮਝੌਤਾ ਕਰਨਾ ਸੀ ਤੇ ਉੱਥੇ ਹੀ ਉਹਨਾਂ ਦਾ ਸਾਥ ਦੇਣਾ ਸੀ ਜਾ ਕੇ।
ਹੂੰ
ਜਿਹੜੀ ਇਹ ਗਿਣਤੀ ਘਟੀ ਹੈ, ਗਿਣਤੀ ਨਹੀਂ ਘਟਣੀ ਚਾਹੀਦੀ ਸੀ। ਬਾਕੀ ਦੂਜੇ ਨੰਬਰ ਤੇ ਬਈ ਗੱਲ ਇਹ ਵੀ ਆ ਜਾਂਦੀ ਹੈ, ਸਰਕਾਰ ਨੇ ਇੱਕ ਵਿਸ਼ਵਾਸਘਾਤ ਘਾਤ ਕੀਤਾ ਬਹੁਤ ਵੱਡਾ। ਹਾਂ, ਸਰਕਾਰ ਨੇ ਧਰਨਾ ਚੁਕਾਉਣਾ ਸੀਗਾ, ਦੱਸ ਕੇ ਆਉਂਦੇ, ਅਲਟੀਮੇਟ ਦੇ ਕੇ ਆਉਂਦੇ, ਠੀਕ ਹੈ।
ਹੂੰ
ਜੇ ਕੋਈ ਮੰਨ ਲਾ ਜ਼ੋਰ ਜ਼ਬਰਦਸਤੀ ਵੀ ਕਰਨੀ ਸੀ ਧਰਨਾ ਚੁਕਾਉਣਾ, ਅਲਟੀਮੇਟ ਦੇਣ ਦੇ ਵਿੱਚ ਦਸ ਦਿਨਾਂ ਨੂੰ ਬਈ ਅਸੀਂ ਧਰਨਾ ਚੁਕਾਵਾਂਗੇ, ਠੀਕ ਆ ਬਈ, ਦੇਖ ਲੈਂਦੇ ਕਿਸਾਨ ਵੀ ਆਪਦੀ ਤਿਆਰੀ ਕਰ ਲੈਂਦੇ ਪਹਿਲਾਂ, ਦੱਸਦੇ ਤਾਂ ਸਹੀ ਨਾ ਪਹਿਲਾਂ ਕਿੰਨੇ ਦਿਨ, ਕਿਉਂਕਿ ਸਰਕਾਰ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਨੇ, ਮੀਟਿੰਗਾਂ ਦਾ ਦੌਰ ਚੱਲ ਰਿਹਾ, ਕੇਂਦਰ ਦੇ ਮੰਤਰੀ ਮੀਟਿੰਗਾਂ ਦੇ ਵਿੱਚ ਆ ਰਹੇ ਨੇ।
ਹੂੰ ਹੂੰ
ਚਾਰ ਤਰੀਕ ਦਾ ਮੂਹਰੇ ਫੇਰ ਸਮਾਂ ਦੇਤਾ ਮੀਟਿੰਗ ਦਾ, ਇਹ ਤਾਂ ਕੋਈ ਲੱਗ ਹੀ ਨਹੀਂ ਰਿਹਾ ਸੀ ਕੋਈ ਇਹੋ ਜਿਹੀ ਗੱਲਬਾਤ ਵੀ ਹੋਊਗੀ। ਕਿੱਡਾ ਵਿਸ਼ਵਾਸ ਦੇ ਵਿੱਚ ਲੈ ਕੇ ਇਹ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈਗਾ।
ਹੂੰ
ਜੇ ਇਹਦੇ ਵਿੱਚ ਇਲਜ਼ਾਮ ਇਹ ਲਾਇਆ ਗਿਆ ਕਿ ਕਿਸਾਨਾਂ ਵੱਲੋਂ ਸੜਕਾਂ ਰੋਕੀਆਂ ਗਈਆਂ, ਇਹ ਬਈ ਸਾਰਿਆਂ ਨੂੰ ਪਤਾ ਜਿਹੜੀਆਂ ਸੜਕਾਂ ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਸੜਕਾਂ ਜਿਹੜੀ ਮੰਨ ਲੈ ਇਹ ਲਾ ਲਓ ਹਰਿਆਣੇ ਦੀਆਂ, ਹਰਿਆਣੇ ਸਰਕਾਰ ਵੱਲੋਂ, ਹਰਿਆਣੇ ਦੇ ਪ੍ਰਸ਼ਾਸਨ ਵੱਲੋਂ ਸੜਕਾਂ ਜਿਹੜੀਆਂ ਰੋਕੀਆਂ ਗਈਆਂ ਸੀਗੀਆਂ, ਕਿਸਾਨਾਂ ਵੱਲੋਂ ਕੋਈ ਸੜਕ ਨਹੀਂ ਰੋਕੀ ਗਈ ਸੀਗੀ, ਆਵਾਜਾਈ ਜਾ ਰਹੀ ਸੀਗੀ ਕਿਸਾਨਾਂ ਦੇ ਕੋਲ ਦੀ।
ਹੂੰ ਹੂੰ
ਜਿਹੜਾ ਮੂਹਰੇ ਕੰਧ ਵਗੈਰਾ ਬਣਾਈ ਸੀ ਉਹ ਹਰਿਆਣੇ ਦੀ ਸਰਕਾਰ ਦੀ ਬਣਾਈ ਗਈ ਸੀ।
ਹੂੰ ਪ੍ਰਸ਼ਾਸਨ ਨੇ ਜਦੋਂ ਧਰਨਾ ਚੁਕਾ ਲਿਆ, ਧਰਨਾ ਚੁਕਾਉਣ ਤੋਂ ਅਗਲੇ ਦਿਨ ਫੇਰ ਬਿਆਨ ਆਉਂਦਾ ਕਿ ਜੇ ਕੋਈ ਦੁਬਾਰਾ ਧਰਨੇ ਵੱਲ ਧਰਨੇ ਜਾਂ ਧਰਨੇ ਲਾਉਣ ਦੀ ਕੋਸ਼ਿਸ਼ ਕਰੂਗਾ, ਅਸੀਂ ਰਿਟਾਇਰਮੈਂਟ ਨਹੀਂ ਲਈ।
ਹੂੰ ਹੂੰ ਬਿਲਕੁਲ ਬਿਲਕੁਲ।
ਤੁਸੀਂ ਵੀ ਸ਼ਾਇਦ ਸੁਣਿਆ ਹੋਵੇ। ਤੇ ਇਹ ਇਹ ਬਿਆਨ ਨੂੰ ਫਿਰ ਕਿਵੇਂ ਦੇਖਦੇ ਹੋ ਵੀ ਕਿਸਾਨ ਫਿਰ ਡਰ ਕੇ ਘਰਾਂ 'ਚ ਵੜ ਗਏ?
ਇਹ ਬਈ
ਸੜਕਾਂ ਤੇ ਜੇ ਦੇਖਿਆ ਅਗਲੇ ਦਿਨ ਬਹੁਤ ਘੱਟ ਲੋਕ ਉਤਰੇ ਨੇ ਸੜਕਾਂ ਤੇ।
ਹਾਂ ਹਾਂ
ਜੇ ਤਾਮਿਲਨਾਡੂ ਦੀ ਗੱਲ ਕਰਦੇ ਹਾਂ ਜਾਂ ਰਾਜਸਥਾਨ ਦੀ ਗੱਲ ਕਰਦੇ ਹਾਂ, ਉੱਥੇ ਲੋਕਾਂ ਨੇ ਬਹੁਤ ਕਰਿਆ, ਤਾਮਿਲਨਾਡੂ ਦੇ ਵਿੱਚ ਰੇਲਾਂ ਵੀ ਰੋਕੀਆਂ ਗਈਆਂ।
ਹੂੰ
ਪੰਜਾਬ ਦੇ ਵਿੱਚ ਐਸਾ ਕੁਝ ਦੇਖਣ ਨੂੰ ਨਹੀਂ ਮਿਲਿਆ। ਕੀ ਪੰਜਾਬ ਦੇ ਲੋਕ ਡਰ ਗਏ?
ਇਹ ਬਾਈ ਇਹ ਅਸਲ 'ਚ ਨਾ ਇਹ ਜਿਹੜੇ ਇਹਨਾਂ ਦੇ ਜਿਹੜੀ ਇਹਨਾਂ ਦੀ ਬਿਆਨਬਾਜ਼ੀ ਹੈ, ਦੇਖੋ ਇਹ ਮੰਨ ਲਾ ਨਾ ਤਾਨਾਸ਼ਾਹੀ ਬਿਆਨਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਲਾ ਲਓ, ਪ੍ਰਸ਼ਾਸਨ ਵੱਲੋਂ ਲਾ ਲਓ, ਵੀ ਇੱਕ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਨਹੀਂ ਬਾਈ, ਕਿਸਾਨ ਨਾ ਤਾਂ ਪਹਿਲਾਂ ਡਰੇ ਸੀ ਨਾ ਹੁਣ ਡਰਨ, ਕਿਉਂਕਿ ਕਿਸਾਨਾਂ ਨੇ ਜਿਹੜਾ ਪ੍ਰੋਟੈਸਟ ਆ ਸ਼ਾਂਤਮਈ ਹੀ ਰਹਿ ਕੇ ਦੋ ਹਜ਼ਾਰ ਦੋ ਵੀਹ ਦੇ ਵਿੱਚ ਜਿਹੜਾ ਅੰਦੋਲਨ ਲੜਿਆ ਗਿਆ, ਸ਼ਾਂਤਮਈ ਤਰੀਕੇ ਨਾਲ ਰਹਿ ਕੇ ਅੰਦੋਲਨ ਲੜਿਆ ਸੀ। ਕਿੰਨੀਆਂ ਕਿੱਡੀਆਂ ਵੱਡੀਆਂ ਆਫਤਾਂ ਵੀ ਆਉਂਦੀਆਂ ਨੇ, ਛੱਬੀ ਜਨਵਰੀ ਵਾਲਾ ਘਟਨਾਕ੍ਰਮ ਵੀ ਵਾਪਰਦਾ ਕਿਸਾਨਾਂ ਦੇ ਨਾਲ, ਬਹੁਤ ਕੁਝ ਅੰਦੋਲਨ ਦੇ ਵਿੱਚ ਹੁੰਦਾਗਾ। ਟਿਕੈਤ ਸਾਹਿਬ ਦੇ ਜਦੋਂ ਧਰਨਾ ਚੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਉੱਥੇ ਦੂਜੀਆਂ ਦੂਜੇ ਸਾਈਡ ਤੋਂ ਲਿਜਾ ਕੇ ਮੋਰਚੇ ਨੂੰ ਫਿਰ ਦੁਬਾਰੇ ਖੜਾ ਕਰ ਦਿੱਤਾ ਜਾਂਦਾ ਹੈਗਾ। ਬਹੁਤ ਔਕੜਾਂ ਆਉਂਦੀਆਂ ਨੇ, ਪਰ ਧਰਨਾ ਸ਼ਾਂਤਮਈ ਤਰੀਕੇ ਦੇ ਵਿੱਚ ਰਹਿ ਕੇ ਚੱਲਦਾ ਹੀ ਰਿਹਾ, ਕਿਸਾਨ ਨਹੀਂ ਡਰੇ ਤੇ ਨਾ ਹੀ ਬਈ ਹੁਣ ਡਰੇ ਨੇ, ਨਾ ਹੀ ਆਉਣ ਵਾਲੇ ਸਮੇਂ 'ਚ ਡਰਨ। ਉਸ ਤੋਂ ਬਾਅਦ ਬਈ ਜਦੋਂ ਉੱਥੋਂ ਆਉਂਦੇ ਆ, ਆ ਕੇ ਇੱਥੇ ਸੜਕਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਧਰਨੇ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਅਸੀਂ ਮੰਡੀ ਕਲਾਂ ਇਕੱਠੇ ਹੁੰਦੇ ਆ, ਇੱਥੇ ਸਾਡੇ ਪ੍ਰਧਾਨ ਜੀ ਮੰਨ ਲਓ ਸਾਡੇ ਆਪਣੇ ਬਲਾਕ ਪ੍ਰਧਾਨ ਭੋਲਾ ਸਿੰਘ ਕੋਟੜਾ ਜੀ ਦੀ ਅਗਵਾਈ ਵਿੱਚ ਅਸੀਂ ਇਕੱਠੇ ਹੋਏ ਆ ਤੇ ਸਾਨੂੰ ਗ੍ਰਿਫਤਾਰ ਕੀਤਾ ਵੀ ਬਾਲਿਆਂ ਥਾਣੇ 'ਚ ਲੈ ਗਏ, ਜਿਸ ਦੇ ਵਿੱਚ ਸਾਡੇ ਪੰਜ ਕਿਸਾਨ ਆਗੂਆਂ ਨੂੰ, ਭੋਲਾ ਸਿੰਘ ਕੋਟੜਾ ਨੂੰ ਤੇ ਲਖਵੀਰ ਮੰਡੀ ਕਲਾਂ, ਤਿੰਨ ਸਾਡੇ ਨੌਜਵਾਨ ਆਗੂ ਸੀਗੇ ਭੁੰਦੜ ਪਿੰਡ ਦੇ, ਜਿਨ੍ਹਾਂ ਨੂੰ ਬਈ ਜੇਲ੍ਹ ਤੋਰਿਆ ਇਹਨਾਂ ਨੇ ਬਾਅਦ 'ਚ, ਠੀਕ ਹੈ ਨਾ।
ਹੂੰ
ਪਰ ਅਸੀਂ ਬਈ ਧਰਨਾ ਲਾਇਆ, ਆ ਕੇ ਬੈਠੇ ਵਾ, ਠੀਕ ਆ। ਇਹਨਾਂ ਕੋਲੇ ਬਈ ਤਾਕਤ ਜ਼ਿਆਦਾ ਸੀ, ਪੁਲਿਸ ਪ੍ਰਸ਼ਾਸਨ ਜ਼ਿਆਦਾ ਸੀਗਾ, ਸਾਡੀ ਗਿਣਤੀ ਘੱਟ ਸੀਗੀ, ਜਿਹਦਾ ਕਰਕੇ ਸਾਨੂੰ ਇਹਨਾਂ ਨੇ ਧਰਨਾ ਨਹੀਂ ਲਾਉਣ ਦਿੱਤਾ। ਪਰ ਕਿਸਾਨ ਡਰ ਕੇ ਘਰਾਂ 'ਚ ਨਹੀਂ ਬੈਠੇ। ਆਉਣ ਵਾਲੇ ਦਿਨਾਂ 'ਚ ਵੀ ਕੋਈ ਜਿਹੜਾ ਕੋਈ ਪ੍ਰੋਗਰਾਮ ਦਿੱਤਾ ਜਾਊਗਾ ਉਹਦੇ ਅਨੁਸਾਰ ਸੜਕਾਂ 'ਤੇ ਕਿਸਾਨ ਉਤਰਨਗੇ ਬਈ।
ਹੂੰ।
ਕੀ ਲੱਗਦਾ ਕਿ ਉਹ ਉੱਪਰੋਂ ਕੋਈ ਹੁਣ ਹਾਈ ਕਮਾਂਡ, ਜਿਵੇਂ ਆਪਾਂ ਪੰਜਾਬ ਦੀ ਕੋਈ ਆਗੂ ਦਾ ਕਿਸੇ ਦਾ ਕੋਈ ਬਿਆਨ ਆਇਆ, ਕਿਸੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਵੀ ਅਗਲਾ ਸਟੈਪ ਕੀ ਹੋਣ ਵਾਲਾ ਹੈ?
ਦੇਖੋ ਬਾਈ
ਜਾਂ ਮੂਹਰੇ ਕਣਕ ਦੀ ਰੁੱਤ ਵੀ ਹੈ, ਜਿਵੇਂ ਹੁਣ ਕਣਕ ਦੀ ਵਾਢੀ ਦੀ ਰੁੱਤ ਵੀ ਦੇਖਣੀ ਪਊ, ਕਿਸਾਨ ਸਾਰੇ ਕਣਕ ਦੇ ਵਿੱਚ ਬਿਜੀ ਹੋਣਗੇ, ਆਲੂ ਪੱਟ ਰਹੇ ਨੇ, ਇਹ ਚੀਜ਼ਾਂ ਨੂੰ ਸਾਰਾ ਕਿਵੇਂ ਦੇਖਦੇ ਹੋ?
ਦੇਖੋ ਬਾਈ ਜਿਹੜੀ ਤਾਂ ਮੇਨ ਗੱਲ ਹੁਣ ਤਾਂ ਸਾਡਾ ਜਿਹੜਾ ਪਹਿਲਾਂ ਧਿਆਨ ਜਿਹੜਾ ਇਹ ਰਹੂਗਾ, ਪਹਿਲਾਂ ਸਾਰੇ ਆਗੂ ਨੂੰ ਰਿਹਾ ਕਰਾਇਆ ਜਾਵੇ, ਆਗੂ ਨੂੰ ਰਿਹਾ ਕਰਾਇਆ ਜਾਵੇ, ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਹਨਾਂ ਦੀ ਜਿਹੜੇ ਮੰਨ ਲੈ ਇਹਨਾਂ ਤੋਂ ਬਾਹਰ ਲੈ ਕੇ ਆਇਆ ਜਾਵੇ, ਇਹਨਾਂ ਦੇ ਇਹਨਾਂ ਤੋਂ ਸਾਈਡ ਤੇ ਕੀਤਾ ਜਾਵੇ, ਰਿਹਾ ਕਰਾਇਆ ਜਾਵੇ।
ਹੂੰ
ਡੱਲੇਵਾਲ ਸਾਹਿਬ ਨੂੰ ਡਿਟੇਨ ਜਿਹੜੇ ਕੀਤਾ ਹੋਇਆ ਹੈਗਾ, ਉਹ ਆਪਦੇ ਲੋਕਾਂ ਦੇ ਵਿੱਚ ਆਉਣ, ਕਿਸਾਨਾਂ ਦੇ ਵਿੱਚ ਆਉਣ, ਉੱਥੇ ਆਪਦਾ ਮੈਡੀਕਲ ਟ੍ਰੀਟਮੈਂਟ ਵਗੈਰਾ ਲੈਣ। ਜਿੰਨਾ ਟਾਈਮ ਤਾਂ ਇਹ ਕੰਮ ਨਹੀਂ ਹੁੰਦਾ, ਉਹਨਾਂ ਟਾਈਮ ਤਾਂ ਸਾਨੂੰ ਬਈ ਕੋਈ ਪ੍ਰੋਗਰਾਮ ਦੇਣਾ ਪੈ ਜੇ, ਕੋਈ ਸੜਕ ਰੋਕਣੀ ਪੈ ਜੇ, ਕੋਈ ਰੇਲਾਂ ਰੋਕਣੀ ਪੈ, ਕੁਛ ਵੀ ਜੋ ਸਾਡੇ ਆਗੂ ਕਹਿਣਗੇ ਅਸੀਂ ਕਰਾਂਗੇ।
ਹੂੰ
ਉਸ ਤੋਂ ਬਾਅਦ ਬਹਿ ਕੇ ਕੋਈ ਗੱਲਬਾਤ ਕੀਤੀ ਜਾ ਸਕਦੀ ਹੈ। ਹਾਂ ਬਈ ਕੋਈ ਮੰਨ ਲਾ ਚਾਰ ਤਰੀਕ ਵਾਲੀ ਮੀਟਿੰਗ ਤੇ ਵੀ ਦੁਬਾਰੇ ਮੀਟਿੰਗ ਕਰਵਾ ਲੈ, ਮੀਟਿੰਗ ਤੇ ਮੰਗਾਂ ਮੰਨ ਲਈਆਂ, ਸਾਨੂੰ ਕੋਈ ਦੁਬਾਰੇ ਧਰਨਾ ਲਾਉਣ ਦੀ ਕੀ ਲੋੜ ਆ, ਠੀਕ ਹੈ ਨਾ।
ਹੂੰ
ਚਾਰ ਤਰੀਕ ਵਾਲੀ ਮੰਗਾਂ ਹੀ ਮੰਨ ਲੈਣ। ਉਹ ਜੋ ਵੀ ਆਉਣ ਵਾਲੀ ਰਣਨੀਤੀ ਸਾਡੇ ਆਗੂ ਵੱਲੋਂ ਘੜੀ ਜਾਊਗੀ, ਸਾਨੂੰ ਕੋਈ ਸੰਦੇਸ਼ ਦਿੱਤਾ ਜਾਊ, ਉਸ ਤੇ ਅਸੀਂ ਪੂਰੇ ਉਤਰਾਂਗੇ ਤੇ ਪ੍ਰੋਗਰਾਮ ਨੂੰ ਅਸੀਂ ਨੇਪਰੇ ਚਾੜਾਂਗੇ, ਆਉਣ ਵਾਲੇ ਜੋ ਵੀ ਸਾਨੂੰ ਪ੍ਰੋਗਰਾਮ ਦਿੱਤਾ ਜਾਂਦਾ ਹੈ।
ਹੂੰ। ਤੇ ਦੂਜੇ ਪਾਸੇ ਸਰਕਾਰ ਤੋਂ ਜਿਹੜਾ ਮੀਟਿੰਗ ਸੱਦੀ ਜਾਂਦੀ ਹੈ, ਉਗਰਾਹਾਂ ਸਾਹਿਬ ਨੇ ਵੀ ਕਹਿਤਾ ਵੀ ਅਸੀਂ ਕਰਨੀ ਨਹੀਂ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਮੀਟਿੰਗ ਸੱਦੀ ਸੀ ਸਰਕਾਰ ਨੇ, ਜਿਹਦੇ ਵਿੱਚ ਖੇਤੀਬਾੜੀ ਮੰਤਰੀ ਸਾਡੇ ਅਗਵਾਈ ਕਰਦੇ ਸੀ ਤੇ ਦੂਜੀ ਐਸ ਕੇ ਐਮ, ਦੂਜੇ ਸਾਰਿਆਂ ਵੱਲੋਂ ਵੀ।
ਮੀਟਿੰਗ ਦਾ ਬਈ ਮੀਟਿੰਗ ਦੇ ਵਿੱਚ ਜਵਾਬ ਇਸ ਗੱਲ ਕਰਕੇ ਦਿੱਤਾ, ਮੀਟਿੰਗ ਦੇ ਵਿੱਚ ਸੱਦ ਕੇ ਵਿਸ਼ਵਾਸਘਾਤ ਕੀਤਾ। ਇਹ ਬਈ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ। ਇੱਥੋਂ ਤੱਕ ਕਿ ਆਪਾਂ ਕਿਤਾਬਾਂ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਜਿੱਥੇ ਕਿ ਦੇਖੋ ਵੀ ਵੀ ਪਿਛਲੇ ਸਮੇਂ ਦੇ ਵਿੱਚ ਕਹਿੰਦੇ ਵੀ ਜਦੋਂ ਨਾ ਮੰਨ ਲਾ ਇਹ ਸੀਗਾ ਅੱਤਵਾਦ ਦਾ ਦੌਰ ਸੀਗਾ, ਅੱਤਵਾਦ ਦੇ ਸੰਗਠਨਾਂ ਦੇ ਨਾਲ ਵੀ ਨਾ ਕਈ ਵਾਰੀ ਮੀਟਿੰਗਾਂ ਹੁੰਦੀਆਂ ਹੁੰਦੀਆਂ ਸੀਗੀਆਂ, ਕੋਈ ਕਿਸੇ ਗੱਲ ਤੇ ਉਹਨਾਂ ਦਾ ਸਮਝੌਤਾ ਕਰਨਾ ਹੁੰਦਾ ਸੀਗਾ, ਉਹਨਾਂ ਨੂੰ ਮੀਟਿੰਗਾਂ ਤੇ ਬਕਾਇਦਾ ਬੁਲਾਇਆ ਜਾਂਦਾ ਸੀ, ਮੀਟਿੰਗ ਕਰਕੇ ਵਾਪਸ ਆਪਦੇ ਟਿਕਾਣੇ ਤੇ ਜਾਂਦੇ ਸੀ ਬਈ।
ਹੂੰ
ਕਦੇ ਵੀ ਕਹਿੰਦੇ ਅੱਜ ਤੱਕ ਇਹ ਗੱਲ ਨਹੀਂ ਹੋਈ ਸੀ ਵੀ ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਵੀ ਕਿਸੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੋਵੇ।
ਹੂੰ
ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਵੀ ਆਗੂਆਂ ਨੂੰ ਸੱਦ ਕੇ, ਉਹ ਵੀ ਇੱਕ ਖਿੱਤੇ ਦੇ ਕਿਸਾਨ ਆਗੂਆਂ ਨੂੰ, ਦੇਸ਼ ਦੇ ਕਿਸਾਨ ਆਗੂ ਨੂੰ, ਜਿਹੜੇ ਸਾਰੇ ਦੇਸ਼ ਦੇ ਕਿਸਾਨਾਂ ਦੀ ਅਗਵਾਈ ਕਰ ਰਹੇ ਨੇ, ਉਹਨਾਂ ਨੂੰ ਮੀਟਿੰਗ ਦੇ ਉੱਤੇ ਬੁਲਾ ਕੇ, ਗੱਲਬਾਤ ਕਰਨ ਦੇ ਬਹਾਨੇ ਬੁਲਾ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ।
ਹੂੰ
ਬਹੁਤ ਵੱਡਾ ਵਿਸ਼ਵਾਸਘਾਤ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈਗਾ।
ਹੂੰ ਹੂੰ ਇਕੱਲੇ ਕਿਸਾਨਾਂ ਨਾਲ ਨਹੀਂ, ਜੇ ਦੂਜੇ ਪਾਸੇ ਦੇਖਦੇ ਆ ਇੱਕ ਫੌਜ ਦੇ ਮੁਖੀ ਕਰਨਲ ਨਾਲ ਵੀ ਧੱਕਾ ਹੋਇਆ ਪਿਛਲੇ ਦਿਨਾਂ ਦੇ ਵਿੱਚ, ਕਿੰਨਾ ਆਪਾਂ ਦੇਖਿਓ ਉਹਦੀ ਵਾਈਫ ਜਿਹੜੀ ਮਤਲਬ ਕਿ ਇਨਸਾਫ ਦੀ ਮੰਗ ਕਰ ਰਹੀ ਹੈ।
ਬਿਲਕੁਲ ਬਿਲਕੁਲ ਬਾਈ, ਦੇਖੋ ਇੱਕ ਦਿਨੇ ਜਵਾਨ ਕੁੱਟਿਆ, ਰਾਤ ਨੂੰ ਕਿਸਾਨ ਕੁੱਟਿਆ। ਜੈ ਜਵਾਨ ਤੇ ਜੈ ਕਿਸਾਨ ਦਾ ਆਪਾਂ ਨਾਅਰਾ ਲਾਉਣਾ, ਇਹਨਾਂ ਨੇ ਦੋਨੇ ਨਹੀਂ ਬਖਸ਼ੇ ਬਈ।
ਹੂੰ
ਦਿਨੇ ਇੱਕ ਜਵਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਰਾਤ ਨੂੰ ਕਿਸਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇਹ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਜਿਹੜੀ।
ਕੀ ਕੀ ਲੱਗਦਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੰਨ ਲਓ ਜਿਹੜੇ ਐਮ ਐਲ ਏ ਨੇ ਪਿੰਡਾਂ ਦੇ ਵਿੱਚ ਵੜਨਗੇ, ਕੀ ਮੂੰਹ ਲੈ ਕੇ ਵੜਨਗੇ, ਜਾਂ ਕਿਸਾਨ ਜਥੇਬੰਦੀਆਂ ਉਹਨਾਂ ਦਾ ਘਿਰਾਓ ਕਰਨਗੀਆਂ ਪਿੰਡਾਂ ਦੇ ਵਿੱਚ ਕੋਈ?
ਬਿਲਕੁਲ ਬਿਲਕੁਲ ਬਈ ਬਿਲਕੁਲ। ਹੁਣ ਤਾਂ ਇਹ ਪਿੰਡਾਂ 'ਚ ਤਾਂ ਆਉਣਾ ਭੁੱਲ ਹੀ ਜਾਣ ਬਈ, ਪਿੰਡਾਂ ਦੇ ਵਿੱਚ ਆਉਣਾ ਭੁੱਲ ਜਾਣ, ਕਿਉਂਕਿ ਜਿਵੇਂ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤੀ ਆ, ਇਹਦਾ ਜਵਾਬ ਬਈ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪਿੰਡਾਂ ਦੇ ਵਿੱਚ ਵੋਟਾਂ ਲੈਣ ਆਉਣਗੇ ਦੋ ਹਜ਼ਾਰ ਸਤਾਈ ਦੇ ਵਿੱਚ ਲਾਓ ਜਾਂ ਕੋਈ ਤੋਂ ਪਹਿਲਾਂ ਕੋਈ ਇਲੈਕਸ਼ਨ ਆਉਂਦੀ ਆ, ਇਹਨਾਂ ਨੂੰ ਉਸ ਉਹ ਜਵਾਬ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ ਬਾਈ।
ਹੂੰ
ਇਹਨਾਂ ਨੂੰ ਪਿੰਡ ਦੀ ਹਦੂਦ ਨਹੀਂ ਲੰਘਣ ਦਿੱਤਾ ਜਾਊ। ਕਿਸੇ ਵੀ ਕੋਈ ਐਮ ਐਲ ਏ ਆ ਜੇ, ਕੋਈ ਐਮ ਪੀ ਆ ਜੇ, ਸਰਕਾਰ ਦਾ ਕੋਈ ਵੀ ਨੁਮਾਇੰਦਾ ਆਉਂਦਾ, ਉਹਨਾਂ ਨੂੰ ਪਿੰਡਾਂ ਦੇ ਵਿੱਚ ਕਿਸਾਨ ਨਹੀਂ ਵੜਨ ਦੇਣਗੇ ਬਾਈ। ਕਿਸਾਨ ਇੱਥੋਂ ਤੱਕ ਅੱਕੇ ਬੈਠੇ ਨੇ ਬਾਈ ਵੀ ਜੇਕਰ ਇਹ ਸਾਡੇ ਪਿੰਡਾਂ ਦੇ ਵਿੱਚ ਆਉਂਦੇ, ਜਿਵੇਂ ਉਹ ਕਹਿੰਦੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਐਤਕੀ ਦੱਸਣਗੇ ਲੋਕ ਬਈ ਫਿਰ ਜਿਹੜੇ ਲੋਟ ਲੋਟ ਕਿਸਾਨਾਂ ਨਾਲ ਕਰੀ ਨੇ ਇਹਨਾਂ ਨੇ, ਉਹ ਭਗਵੰਤ ਮਾਨ ਵਾਲੀਆਂ ਗੱਲਾਂ ਲੋਕ ਐਤਕੀ ਦੱਸਣਗੇ ਇਹਨਾਂ ਦੇ ਐਮਪੀ ਐਮਐਲਏ ਨੂੰ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ।
ਹੂੰ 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 ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਹਾਂ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।